ਸਤਿ ਸ੍ਰੀ ਅਕਾਲ ਜੀ, ਜੈ ਰਾਜੇ ਦੀ। ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਠੀਕ ਠਾਕ। ਕੋਮਲ, ਅੱਜ ਮੇਰਾ ਪੁੱਤ ਕਹਾਂ ਪਰ ਚਲਾ ਹੈ ਰੇ?
ਰਾਜੇ ਦੇ।
ਅੱਜ ਅਸੀਂ ਚੱਲੇ ਆ ਰਾਜੇ ਦੇ ਤੇ ਰਾਜਾ ਸਾਹਿਬ ਮਜ਼ਾਰੇ। ਇੱਥੋਂ ਹੁਣ ਅਸੀਂ ਪਿੰਡ ਚੱਲੇ ਆ ਤੇ ਰਾਜਾ ਸਾਹਿਬ ਮਜ਼ਾਰ ਕੀਰਤਨ।
ਅੱਜ ਕੱਲ੍ਹ ਨੂੰ ਆ ਨਗਰ।
ਅਸੀਂ ਅੱਜ ਚੱਲ ਸ਼ਾਮ ਨੂੰ ਆ ਗਏ, ਪਹਿਲਾਂ ਜਾ ਕੇ ਤਿਆਰੀ ਦਿਖਾਲਦੇ ਆ। ਆ ਦੇਖੋ ਸੰਗਤਾਂ ਨੇ ਇੱਧਰ ਲੈ ਬੈਗ ਤਾਂ ਇਦਾਂ ਚੱਕੇ ਹੋਆ। ਹਾਂਜੀ, ਉਹ ਮਹਾਰਾਜ ਕਿਤੇ ਉੱਥੇ ਸ਼ਾਪਿੰਗ ਕਰਨ ਚੱਲੇ, ਪੈਸਾ ਪੂਸਾ ਕੁਛ ਨਹੀਂ ਹੈਗਾ। ਹਾਂ, ਤੂੰ
ਹੈਲੋ ਗਾਇਸ,
ਹੈਲੋ ਗਾਇਸ, ਕੀ ਲੈਣਾ ਸੂਟ?
ਕੀ ਚੀਜ਼ ਲੈਣੀ ਹੈ?
ਕੈਮਰੇ ਲੈਣੀ ਆ।
ਕਿਹੜਾ ਕੈਮਰਾ ਲੈਣਾ ਓਏ?
ਕੈਮਰੇ ਲੈਣੇ ਆ।
ਹਾਂ, ਆ ਦੇ ਆ ਦੇ ਇੱਧਰ ਕਾਕਾ ਅੰਕਲ ਆ ਗਿਆ। ਕਾਕਾ ਆਪਾਂ ਆ ਦੇਖੋ ਭਾਜੀ,
ਆਦੇ ਹੁਣ ਵੀਡੀਓ ਬਣਾਉਣਾ ਤੂੰ ਕਹਿ
ਇਹ ਦੱਸ, ਇਹ ਰੂਪੇ ਕੈਮਰਾ ਮੰਗਦੇ ਨੇ, ਪੁੱਛ ਪਏ ਕੈਮਰੇ ਕੁਮਰੇ ਉੱਥੇ ਲੈਣ ਵਾਲੀ ਚੀਜ਼ ਹੈ ਕੋਈ ਹੈ?
ਕੀ ਲੈਣਾ ਇਹ ਦੱਸ ਦੇ ਅੰਕਲ ਕੀ ਲੈਣਾ? ਅੰਕਲ ਦੱਸ ਦੇ ਕੀ ਲੈਣਾ, ਦੱਸ।
ਓਏ
ਤੂੰ ਕਹ ਬਣਾਉਣੇ ਆ, ਤੂੰ ਕਹ ਬਣਾਉਣੇ ਆ,
ਲੈਣੇ ਆ।
ਬਣਾ ਰਿਹਾ।
ਤੇ ਕੌਣ ਪਾਵਾਂ?
ਤੇ ਚਲੋ ਆਜੋ, ਹੁਣ ਥੋੜਾ ਹਨੇਰਾ ਹੋ ਚਲਾ, ਕੰਮ ਤੋਂ ਥੋੜੇ ਲੇਟ ਹੋ ਗਏ। ਅੱਜ ਹੁਣ ਤੁਹਾਨੂੰ ਦਿਖਾਲਦੇ ਰਾਤ ਦੀਆਂ ਰੌਣਕਾਂ ਉੱਥੇ। ਚਲੋ ਆਜੋ, ਮਿਲਦੇ ਆ। ਲੈ ਵੇ ਰਾਜਾ ਸਾਹਿਬ ਜੀ ਦੇ ਦਰਬਾਰ ਦੇ ਹੋ ਗਈ ਐ ਐਂਟਰੀਆਂ ਸੰਗਤਾਂ ਦੀਆਂ। ਤੇ ਦੇਖੋ ਇੱਧਰ ਲਾਈਟਾਂ ਦੇ ਕੋਮਲ, ਲਾਈਟਾਂ ਦਿਖਾ ਲਓ ਇੱਧਰ। ਆਹ ਦੇਖੋ, ਇਹ ਹੈਗਾ ਜੀ ਜਿੱਥੇ ਸਰੋਵਰ ਸਾਹਿਬ ਆ ਪਹਿਲਾਂ, ਉੱਥੋਂ ਹੁਣ ਅੱਗੇ ਜਾ ਕੇ ਦੇਖਦੇ ਆ ਗੱਡੀ ਸਾਨੂੰ ਅੱਗੇ ਜਾਣ ਦਿੰਦੇ ਆ ਕਿ ਨਹੀਂ ਦਿੰਦੇ ਆ।
ਉਹਦਾ ਲਾਈਟਾਂ ਕਿੰਨੀਆਂ ਲੱਗੀਆਂ। ਅੱਜ ਹੀ ਕਰ ਲੈਣੀਆਂ ਦੁਕਾਨਾਂ ਪੱਕੀਆਂ।
ਤੇ ਇੱਧਰ ਦੁਕਾਨਦਾਰੀਆਂ ਪੂਰੀਆਂ ਲੱਗੀਆਂ ਪਈਆਂ ਔਰ ਰਸ਼ ਪੂਰਾ ਆ ਅੱਗੇ ਅੱਗੇ ਜਾ ਕੇ।
ਨਾ ਦੇਖੋ ਤਾਂ ਕਿੰਨਾ ਰਸ਼, ਦੇਖੋ ਕਿੰਨਾ ਰਸ਼।
ਸੁਮਿਤਾ, ਕਿੱਦਾਂ ਕਿੰਨਾ
ਹਾਂ, ਠੀਕ ਹੈ।
ਹਾਂਜੀ, ਕਿਹੜਾ
ਉਹਦੇ ਉਹ ਤਾਂ ਗੇਟ ਦੇ ਕਿੰਨੇ ਸੋਹਣੇ ਬਣਾਏ ਹੋ ਅੱਗੇ ਆ।
ਉਹ ਪਾਪਾ ਦੇਖਿਓ, ਉਧਰ ਦੇਖੋ, ਲਾਈਟਾਂ ਲਾਈਟਾਂ ਆਈਆਂ ਪਈਆਂ।
ਹਾਂ, ਉਹਦੇ ਲਾਈਟਾਂ ਹੀ ਲਾਈਟਾਂ। ਬਸ ਗੱਡੀ ਜਾਣ ਦੇ ਦੇਣ ਅੱਗੇ।
ਦੇ ਦੇਣੀ ਤੇ ਖਿੱਚਦਾ ਗੱਡੀ ਮਾੜੀ ਉਹਦੀ ਗੱਡੀ ਦੇ ਪਿੱਛੇ।
ਇੱਧਰ ਦਿਖਾ ਕੋਲ।
ਆਹ ਦਿਖਾ ਇੱਧਰ ਪਿੱਛੇ
ਦੇਖੋ ਜੀ ਸਰੋਵਰ ਸਾਹਿਬ ਦੀ ਕਿੰਨੀ ਸੋਹਣੀ ਬਣਾਈ ਸਜਾਵਟ ਕੀਤੀ ਹੋਆ। ਅੰਦਰ ਦਿਖਾ ਕੋਮਲ, ਅੰਦਰ ਬੱਚੀ ਸ਼ੀਸ਼ਾ ਖੋਲ ਲਾ ਪੁੱਤ।
ਆ
ਇੱਧਰ ਜੀ ਦਿਖਾ ਤਾਂ
ਆ ਖੋਲ ਦਵਾਂ ਸ਼ੀਸ਼ਾ?
ਖੋਲ ਲਾ।
ਅਮਿਤ ਵੀ ਆਇਆ ਗੁਣਾ ਚੌਕ
ਦੇਖਿਆ
ਨਾ।
ਇੱਧਰ ਸ਼ੀਸ਼ਾ ਖੋਲ
ਉਧਰ ਦੇਖੋ।
ਭਾਜੀ, ਅੱਗੇ ਨੂੰ ਜਾਣਾ ਸੀ।
ਲਾ, ਸ਼ੀਸ਼ਾ ਖੋਲ ਲਾ।
ਲਓ ਜੀ ਮੇਰੇ ਵੀਰੋ, ਲੰਗਰਾਂ ਦੀਆਂ ਇੱਧਰ ਹੋਣ ਲੱਗੀਆਂ ਤਿਆਰੀਆਂ ਇੱਧਰ। ਤੇ ਇੱਧਰ ਬ੍ਰਿਜ ਜੇ ਲਾ ਦਿੱਤੇ ਆ ਜੀ ਤੇ ਸੜਕ ਪੱਟ ਸਿੱਟੀ ਗੱਭੇ ਤੇ ਹੁਣ ਆਉਣ ਵਾਲਾ ਰਸਤਾ ਲੱਗ ਗਿਆ ਤੇ ਜਾਣ ਵਾਲਾ ਲੱਗ ਗਿਆ। ਨਾ ਤੇ ਅੱਗੇ ਜਾਂਦੀ ਗੱਡੀ ਤੇ ਨਾ ਹੀ ਹੁਣ ਅੰਦਰ ਨੂੰ ਲੰਘਣ ਦਿੰਦੇ ਆ। ਤੇ ਬਸ ਆਲੇ ਦੁਆਲੇ ਦੁਕਾਨਾਂ ਜ਼ਰੂਰ ਆ। ਇੱਧਰ ਲੰਗਰ ਪਾਣੀਆਂ ਦੇ ਵੀ ਇੰਤਜ਼ਾਮ ਹੋਣ ਲੱਗੇ ਹੋ ਸਾਰੇ।
ਤੇ ਉਹ ਦੇਖੋ ਆਹ ਤਾਂ ਉਹੀ ਵਧੀਆ ਬਹੁਤ ਬਣਾਤੀ ਹੈ ਨੀ। ਤੇ ਹੁਣ ਉੱਥੇ ਨਵੀਂ ਸਟੇਜ ਵੀ ਬਣਦੀ ਪਈ ਆ, ਕਹਿੰਦੇ ਐਤਕੀ ਤਾਂ ਚਲੋ ਨਹੀਂ, ਅਗਲੇ ਸਾਲ ਪ੍ਰੋਗਰਾਮ ਉੱਥੇ ਹੋਇਆ ਕਰਨੇ ਆ। ਚੰਗੇ ਖੇਤਾਂ ਦੇ ਵਿੱਚ ਸਟੇਜ ਨਵੀਂ ਬਣਦੀ ਹੈ, ਪਰ ਹੁਣ ਪ੍ਰੋਗਰਾਮ ਐਤਕੀ ਸਾਲ ਦਾ ਤਾਂ ਪਤਾ ਨਹੀਂ, ਪਿਛਲੇ ਅਗਲੇ ਮੋਹਰਲੇ ਵਾਲੇ ਸਾਲ ਨੂੰ ਤਾਂ ਸ਼ਾਇਦ ਇੱਦਾਂ ਹੀ ਹੋਊ। ਸੇਲਾਂ ਦੀ ਕੋਈ ਕਮੀ ਨਹੀਂ ਹੈਗੀ। ਤੇ ਇੱਧਰ ਦੁਕਾਨਦਾਰੀਆਂ ਹੋਈਆਂ ਪੂਰੀਆਂ ਸ਼ੁਰੂ। ਤੇ ਇੱਧਰ ਸੌ ਸੌ ਰੁਪਏ ਦੀ ਜੀਨ ਪੈਂਟਾਂ ਆ। ਤੇ ਉਹ ਦੇਖੋ ਬੰਦਾ ਸਟਾਕ ਬੜਾ ਨਵਾਂ ਲੈ ਕੇ ਆਇਆ। ਆ ਜਾਓ ਆ ਜਾਓ ਆ ਜਾਓ ਆ ਜਾਓ, ਸੇਲ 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 ਸੇਲ। ਤੇ ਰੌਣਕਾਂ ਵੀ ਪੂਰੀਆਂ ਆ, ਖਰੀਦਦਾਰੀ ਵਾਲਿਆਂ ਨੇ ਖਰੀਦਦਾਰੀ ਕਰਨੀ ਆ। ਹਾਂ ਮਾਰੇ ਸੇਲ
ਸੌ ਰੁਪਏ ਪੈਂਟ ਦੀ ਸੇਲ, ਸੌ ਰੁਪਏ।
ਸੌ ਰੁਪਏ, ਸੌ ਰੁਪਏ। ਸੁਮਿਤਾ, ਓਏ ਸੁਮਿਤ, ਮੇਰੀ ਗੱਲ ਸੁਣ, ਉਹ ਉੱਧਰ ਖਿਡੌਣੇ ਖਿਡੌਣੇ ਬਥੇਰੇ ਆ, ਕਿਸੇ ਨੇ ਕੁਛ ਲੈਣ ਦੀ ਕੋਈ ਕਿਰਪਾਲਤਾ ਨਹੀਂ ਕਰਨੀ ਹੈ?
ਹਾਂਜੀ। ਨਹੀਂ, ਇਹ ਲੈਣਾ ਤਾਂ ਲੈਣਾ ਹੀ ਆ।
ਲੈਣੇ ਤੇ ਲੈਣੇ ਹੀ ਆ। ਹਾਂ, ਇੱਧਰ ਹੋ ਜਾਓ ਪਰ। ਤੇ ਰੌਣ ਰੌਣਕਾਂ ਪੂਰੀਆਂ ਆ। ਤੇ ਇੱਧਰ ਆ ਬ੍ਰੇਕ ਜਿਹਾ ਬਣਾਤਾ, ਵਧੀਆ ਗੱਲ ਆ। ਤੇ ਆਹ ਦੇਖੋ ਉਧਰ ਸੇਲਾਂ ਵਾਲਾ ਕੰਮ ਵੀ ਪੂਰਾ ਆ। ਅੱਗੇ ਮਜ਼ਾਰੇ ਦੇ ਅੰਦਰ ਹੁਣ ਜਿੱਦਾਂ ਜਿੱਦਾਂ ਵਧੀਆ ਰੌਣਕ ਵਧੀ ਜਾਂਦੀ ਆ। ਜੁੱਤੀਆਂ ਚੱਪਲਾਂ ਆ ਜਿਹੜੇ ਮਿੰਟੇ ਹੁਣੀ ਕਿੰਨੇ ਮਹਿੰਗੇ ਹੁੰਦੇ ਆ, ਇਹਦੇ ਡੇਢ ਡੇਢ ਸੌ ਨੂੰ ਚੱਪਲਾਂ ਲਈਆਂ ਆ। ਤੇ ਆਸਤਰ ਸ਼ਾਸਤਰ ਬਾਬਾ ਜੀ ਦੇ ਸਾਰਾ ਕੁਝ, ਪੁਲਿਸ ਅਫਸਰਾਂ ਦਾ ਵੀ ਪੂਰਾ ਇੰਤਜ਼ਾਮ ਆ। ਤੇ ਜਿਹੜੀਆਂ ਰੇੜੀਆਂ ਰੂੜੀਆਂ ਗਲੀਆਂ ਦੇ ਵਿੱਚ ਲੱਗੀਆਂ ਆ, ਤੇ ਸਾਰੇ ਚੱਕ ਚੱਕ ਕੇ ਲੱਗੇ ਉਹ ਕਰਨ ਪਰੇ। ਤੇ ਅਫਸਰ ਪੂਰੇ ਆਏ ਹੋਏ ਆ, ਪੂਰੀ ਕਮੇਟੀ ਦੇ ਪ੍ਰਧਾਨ ਆ। ਤੇ ਜਿਹੜੇ ਵੀ ਲੰਗਰਾਂ ਦੀ ਜਗ੍ਹਾ ਹੈ ਪੂਰੀ ਆ, ਰਸਤੇ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਆਉਣੀ ਚਾਹੀਦੀ। ਤੇ ਸੰਗਤਾਂ ਕਮੇਟੀ ਮੈਂਬਰ ਵੀ ਲੱਗੇ ਹੋਏ ਆ, ਨਾਲ ਪੁਲਿਸ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਆ। ਬਹੁਤ ਵਧੀਆ ਤਿਆਰੀ ਆ। ਚਲੋ ਜ਼ਿੰਮੇਵਾਰੀ ਨਾਲ ਹੀ ਐਡੀ ਵੱਡੀ ਮੇਲੇ ਦੇ ਵਿੱਚ। ਇੱਧਰ ਕਹਿੰਦੇ ਹੁਣ ਨੈਕਸਟ ਟਾਈਮ ਨਾ ਸਟੇਜ ਬਣਦੀ ਪਈ ਆ, ਕਾਫੀ ਜ਼ਮੀਨ ਇਹਨਾਂ ਦੇ ਇੱਥੇ ਪਹਿਲਾਂ ਸੀਗੀ ਇੱਥੇ, ਪਰ ਸਟੇਜ ਬਣਨੀ ਹੁਣ ਇੱਥੇ ਲੱਗਿਆ ਕਹਿੰਦਾ ਪ੍ਰੋਗਰਾਮ। ਤੇ ਹੱਲੇ ਇੱਥੇ ਪੂਰਾ ਕੰਮ ਤਿਆਰ ਨਹੀਂ। ਉਹ ਆ ਜਾਓ।
ਉਧਰ ਦੇਖੋ, ਕੰਮ ਕਰਦਾ।
ਕਿਆ ਇਹ ਲੈ ਵੀ ਆਹ ਦੇਖੋ ਕਿਹੜਾ ਕੰਮ ਹੋਇਆ। ਆਹ ਤਾਂ ਲੈਂਟਰ ਪਾਇਆ ਸੀਗਾ ਹਨੇਰੇ ਦੇ ਵਿੱਚ, ਟੈਰੇ ਸਾਰਾ ਪਾੜ ਦਿੱਤਾ ਵਿੱਚ। ਇਹ ਲੈਂਟਰ ਰਾਤ ਨੂੰ ਪਾਇਆ, ਇਧਰ ਕੰਮ ਦੇਖੋ ਕਿਹੜਾ ਹੋ ਗਿਆ। ਇਹ ਹੇ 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 ਕੰਮ ਰੋਂਗ ਹੋ ਗਿਆ। ਕੋਮਲ, ਇਹ ਕੀ ਹੋਇਆ?
ਕੰਮ ਕਰਤਾ।
ਇਹ ਦਿਸਿਆ ਨਹੀਂ। ਤੇ ਸੰਗਤ ਅੰਦਰ ਕਾਹਲੀ ਗਲੀ ਦੇ ਵਿੱਚ ਲੈਂਟਰ ਵਾਲੀ ਜਗ੍ਹਾ 'ਚ ਮੋਟਰਸਾਈਕਲ ਵਾੜ ਦਿੱਤਾ। ਹੱਲੇ ਕੰਮ ਤਾਜ਼ਾ ਘੋਲੂਆ ਪਾ ਕੇ ਹਟੇ ਸੀ ਯਾਰ। ਵੈਸੇ ਇਹ ਕੰਮ ਲੇਟ ਆ, ਇਹ ਮੇਲੇ ਦੇ ਵਿੱਚ ਨਹੀਂ ਇਹ ਕੰਮ ਚਾਹੀਦਾ।
ਤੇ ਇੱਧਰ ਦੇਖੋ ਰੌਣਕ ਸ਼ੌਣਕ ਪੂਰੀ ਹੈ, ਗੁਰੂ ਮਹਾਰਾਜ ਦੀ ਪੂਰੀ ਕਿਰਪਾ ਆ। ਉਧਰ ਵੀ ਪੂਰੀ ਬੈਠਣ ਨੂੰ ਸੰਗਤਾਂ ਦਾ ਬਣਾਇਆ ਆ। ਤੇ ਇੱਧਰ ਆ ਦੇਖੋ ਹਾਲ ਦੇ ਵਿੱਚ, ਯਾਨੀ ਕਿ ਸੜਕ ਦੇ ਵਿੱਚ ਹੀ ਆ। ਗਰਮੀ, ਧੁੱਪ, ਛਾਂ, ਜਿੱਦਾਂ ਮਰਜ਼ੀ ਬੰਦਾ ਘੁੰਮੇ ਫਿਰੇ, ਇੱਥੇ ਕੋਈ ਟੈਨਸ਼ਨ ਨਹੀਂ ਹੈਗੀ। ਉਹ ਦੇਖੋ ਸਾਡੇ ਨਾਲ ਦੀਆਂ ਸੰਗਤਾਂ ਪਿੱਛੇ ਤੇ ਘੁੰਮਣ ਲੱਗੀਆਂ ਆ। ਤੇ ਕੋਮਲ ਪੁੱਤ ਕਿੱਦਾਂ, ਕੀ ਚਾਹੁੰਦੀ ਆ ਤੂੰ ਹੁਣ ਦੇਖਣਾ ਕੈਮਰਾ? ਤੇ ਕੋਮਲ ਹੋਣੀ ਵੀ ਲੱਗੀ ਉਹ ਦੇਖਣ। ਤੇ ਆਜੋ ਹੁਣ ਡੈਕੋਰੇਸ਼ਨ ਪੂਰੀ ਦਿਖਾਲਦੇ ਆ ਤੁਹਾਨੂੰ ਅੱਗੇ ਮਜ਼ਾਰੇ ਦੀ ਐਂਟਰੀ ਦੇ ਅੰਦਰ। ਸੇਵਾਦਾਰ ਭਾਈ ਲੱਗੇ ਹੋ ਪੂਰੀ ਆਪਣੀਆਂ ਤਿਆਰੀਆਂ ਦੇ ਵਿੱਚ। ਤੇ ਤੁਸੀਂ ਚੱਲਦੇ ਚੱਲਦੇ ਬਲੌਗ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਵੀ ਕਰ ਦਿਓ, ਕਿਉਂਕਿ ਤਿੰਨ ਚਾਰੇ ਦਿਨ ਜਿੰਨੇ ਵੀ ਆਓਗੇ ਤੇ ਇਸੇ ਚੈਨਲ ਤੇ ਤੁਹਾਨੂੰ ਬਲੌਗ ਦੇਖਣ ਨੂੰ ਮਿਲਿਆ ਕਰੂਗੇ। ਤੁਹਾਨੂੰ ਮੈਂ ਸਾਰੇ ਹਾਲ ਦਿਖਾਲ ਕੇ ਜਾਇਆ ਕਰੂੰਗਾ ਰੋਜ਼ ਹੀ, ਤੇ ਤਿੰਨੇ ਦਿਨ ਤੇ ਤਿੰਨੇ ਰੌਣਕ ਮੇਲੇ। ਤੇ ਇਹ ਮੇਨ ਹੈ ਜੀ ਦਰਬਾਰ ਸਾਹਿਬ, ਅੰਦਰ ਮੇਨ ਐਂਟਰੀ ਆ। ਫਿਲਹਾਲ ਅਸੀਂ ਅੱਜ ਇੱਧਰ ਨੂੰ ਹਲੇ ਨਹੀਂ ਜਾਣਾ, ਦਿਖਾਲਦੇ ਬਾਅਦ ਚੋਂ। ਪਹਿਲਾਂ ਕੋਮਲ ਹੁਣੀ ਕਹਿੰਦੇ ਚੰਡੋਲ ਵਾਲੇ ਦਿਖਾਲ ਕੇ ਲਿਆਉਂਦੇ। ਇਹ ਹੈ ਰਾਜਾ ਸਾਹਿਬ, ਅੰਦਰ ਪੂਰਾ ਰਸ਼, ਰਸ਼ ਪੂਰਾ ਅੰਦਰ। ਤੇ ਰਾਜਾ ਸਾਹਿਬ ਦੀ ਮੇਨ ਐਂਟਰੀ ਆ। ਤੇ ਇੱਧਰ ਦੁਕਾਨਾਂ ਆ। ਹਾਂਜੀ ਲਓ ਜੀ ਮੇਰੇ ਵੀਰੋ, ਉਹੀ ਗੱਲ ਹੋ ਗਈ ਜੇ ਤੋਂ ਡਰਦੇ ਸੀ। ਤੇ ਦਿਨ ਰਹਿ ਗਏ ਆ ਸਿਰਫ ਕੱਲ੍ਹ ਦੀ ਤੇ ਪਰਸੋਂ ਦੀ ਦਿਹਾੜੀ, ਚੌਥ ਦੀ, ਤਿੰਨ ਦਿਨ ਮੇਲਾ ਰਹਿੰਦਾ ਆ। ਇਹਨਾਂ ਦਾ ਹੋ ਗਿਆ ਚੰਡੋਲ ਵਾਲਿਆਂ ਦਾ ਵਿਚਾਰਿਆਂ ਦਾ ਨੁਕਸਾਨ। ਪਾਣੀ ਇੰਨਾ ਕੁ ਹੋਇਆ ਵੀ ਇਹ ਸਮਝ ਲਓ ਵੀ ਅੱਜ ਨਹੀਂ ਸੁੱਕ ਸਕਦਾ, ਇਹਨੂੰ ਘੱਟੋ ਘੱਟ ਨਹੀਂ ਤਾਂ ਹਫ਼ਤਾ ਲੱਗ ਜਾਣਾ ਆ। ਜੇ ਹਿਸਾਬ ਦਾ ਚਿੱਕੜ ਆ ਵੀ ਚੰਡੋਲਾਂ ਨੂੰ ਆਉਣ ਦੀ ਕਿਰਪਾਲਤਾ ਨਾ ਹੀ ਕਰਿਓ। ਦੇਖੋ ਇੱਥੇ ਚੰਡੋਲ ਵਿਚਾਰੇ ਖੜੇ ਆ ਤੇ ਇੱਧਰ ਬੜਾ ਬੁਰਾ ਹਾਲ ਆ।
ਇੱਧਰ ਦੇਖੋ ਝੂਲੇ ਹੱਲ
ਚਲੋ ਦੇਖਦੇ ਆ ਉੱਧਰ ਘੁੰਮ ਕੇ, ਸ਼ਾਇਦ ਉੱਧਰਲੇ ਪਾਸੇ ਨਾ ਹੋਣ। ਚਲੋ ਅੱਜ ਉੱਧਰ ਦੇਖਦੇ ਹਾਂ। ਲਓ ਜੀ ਮਹਾਰਾਜ ਚੱਲੀਏ ਅੰਦਰ ਦਰਬਾਰ ਸਾਹਿਬ ਦੇ। ਲਓ ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਵਾਕਈ ਡੈਕੋਰੇਸ਼ਨ ਨਾਲ ਕੋਈ ਕਮੀ ਨਹੀਂ ਹੈਗੀ। ਲਓ ਕਰੋ ਦਰਸ਼ਨ, ਪੰਡਾਲ ਦੀ ਚਹਿਲ ਵਹਿਲ ਪੂਰੇ ਨੇ। ਕੋਮਲ ਪ੍ਰਸਾਦ ਲੈ ਕੇ ਲੱਗੀ ਮੰਮੀ। ਆ ਲਾਈਟਾਂ ਚਲਾਈਆਂ ਨੀ ਅੰਡ ਚ, ਇੱਧਰ ਆ ਜੀ। ਬਹੁਤ ਸੋਹਣਾ ਕੋਮਲ ਕਿੱਦਾਂ ਬਣਾਇਆ ਹੈ।
ਬਹੁਤ ਸੋਹਣਾ। ਆਹ ਦੇਖ ਅੰਦਰ ਵੀ ਕਿੰਨੀ ਡੈਕੋਰੇਸ਼ਨ ਕੀਤੀ ਵਾ। ਤੇ ਲੈਣ ਦੇਖ ਲਓ, ਅੱਧੀ ਰਾਤ, ਰਾਤ ਦੇ ਵੱਜ ਗਏ ਨੌ, ਫੇਰ ਵੀ ਦੇਖੋ ਲੱਗੇ ਹੋ ਕਿੱਦਾਂ ਪੂਰੀ ਰਸ਼ ਪਿਆ। ਕੋਮਲ ਪ੍ਰਸ਼ਾਦ ਮੰਮੀ ਲੈ ਚੱਲੀਏ, ਮੱਥਾ ਟੇਕ ਆਉਣਾ ਤੂੰ। ਉਹਦੇ ਲਾਈਨ ਕਿੱਡੀ ਲੰਬੀ ਲੱਗੇ ਮੇਨ ਰਾਜਾ ਸਾਹਿਬ ਜੀ ਦੀ। ਇਹ ਕੀ ਚੱਕਰ ਹੈ ਜੇ ਲਾਈਟਾਂ ਚ ਗਈਆਂ ਨਹੀਂ ਉਹਨੇ ਉੱਪਰਲੀਆਂ ਬੱਤੀ ਹੈ ਨੀ। ਅੰਦਰ ਡੈਕੋਰੇਸ਼ਨ ਬਹੁਤ ਸੋਹਣੀ ਹੋਈ ਹੋਆ। ਤੇ ਮੀਂਹ ਦੇ ਕਾਰਨ ਗਰਮੀ ਵੀ ਪੂਰੀ ਪੈ ਚੁੱਕੀ ਆ, ਕੰਮ ਬਹੁਤ ਹੋ ਗਿਆ। ਲਓ ਜੀ, ਲਓ ਜੀ ਲੰਗਰ ਹਾਲ। ਤੇ ਲੰਗਰ ਹਾਲ ਦੇ ਬਾਹਰ ਟੈਲਾਂ ਲੱਗ ਗਈਆਂ ਆ ਤੇ ਸਟੇਜ ਪੂਰੀ ਸਜਾਈ ਹੋਈ ਆ। ਕਿਉਂਕਿ ਅੰਦਰ ਮੱਥਾ ਟੇਕਣ ਵਾਲਿਆਂ ਦੀ ਲਾਈਨ ਸੀਗੀ ਇਦਾਂ ਵੀ ਉਹ ਬਾਹਰ ਹੀ ਖੜੇ ਸੀ ਗੇਟਾਂ ਤੇ, ਅੰਦਰ ਜਾ ਕੇ ਮੱਥਾ ਟੇਕੀ ਜਾਂਦੇ ਸੀ। ਤੇ ਤਾਂ ਕਰਕੇ ਫਿਰ ਬਾਹਰੋਂ ਹੀ ਆ ਗਏ। ਕਹਿ ਇੱਧਰ ਇੱਧਰ ਆ ਜਾਓ। ਵੀਡੀਓ। ਸੋ ਲਓ ਜੀ ਮੇਰੇ ਵੀਰੋ, ਵਲੌਗ ਦਾ ਇਸੇ ਦੇ ਨਾਲ ਕਰਦੇ ਆ ਐਂਡ, ਕਿਉਂਕਿ ਅਸੀਂ ਹੁਣ ਰਾਤ ਨੂੰ ਮੱਥਾ ਟੇਕ ਆਏ ਆ, ਸਾਰਾ ਕੁਝ ਨਿਆਣਿਆਂ ਨੇ ਸ਼ਾਪਿੰਗਾਂ ਵੀ ਕਰ ਚੁੱਕੇ ਆ। ਤੇ ਸੁਮਿਤ ਕਿੱਦਾਂ ਲੈ ਲਿਆ ਸਮਾਨ ਸਮੂਨ? ਤੇ ਸਾਰੇ ਸਮਾਨ ਸਮੂਨ ਲੈ ਆਂਦੇ ਆ। ਹੁਣ ਜਾ ਕੇ ਤੁਹਾਨੂੰ ਵੀਡੀਓ ਮਤਲਬ ਕੱਲ ਨੈਕਸਟ ਪਾਰਟ ਦਿਖਾਣਾ, ਕੱਲ ਹੈਗਾ ਨਗਰ ਕੀਰਤਨ, ਤੇ ਉਸ ਤੋਂ ਬਾਅਦ ਚੋਂ ਫਿਰ ਤੁਹਾਨੂੰ ਤਿੰਨੇ ਦਿਨਾਂ ਦਾ ਲਾਈਵ ਪ੍ਰੋਗਰਾਮ ਦਿਖਾਲਾਂਗੇ। ਲਾਈਵ ਕਹਤਾ, ਚਲੋ ਬਲੌਗ ਦਿਖਾਲਾਂਗੇ। ਤੇ ਸਾਡੇ ਬਲੌਗ ਦੇ ਨਾਲ ਜੁੜੇ ਰਹੋ ਤੇ ਉਮੀਦ ਕਰਦੇ ਹਾਂ ਤੁਹਾਨੂੰ ਇਹ ਬਲੌਗ ਵੀ ਵਧੀਆ ਲੱਗਿਆ ਹੋਊਗਾ। ਜੈ ਰਾਜੇ ਦੀ।